ਸਾਡੇ ਵਿੱਚ ਡਾਕਟਰ ਸਤੀਸ਼ ਜਿੰਦਲ ਜੀ, ਜੋ ਕਿ ਅੱਜ ਦੇ ਸਮਾਗਮ ਦੇ ਵਿੱਚ ਆਪਣੇ ਝੰਡਾ ਲਹਿਰਾਉਣ ਦੀ ਰਸਮ ਕਰਨਗੇ, ਤਾਂ ਅਸੀਂ ਉਹਨਾਂ ਦੇ ਆਇਆਂ ਦਾ ਮੋਸਟ welcome ਕਰਦੇ ਹਾਂ ਜੀ, ਜੋ ਕਿ ਬਹੁਤ ਹੀ ਅੱਛੇ ਤਰੀਕੇ ਨਾਲ ਸਮਾਜ ਸੇਵਾ ਕਰ ਰਹੇ ਹੈ ਬੱਚਿਆਂ ਦੀ। ਜਦੋਂ ਵੀ ਕਿਸੇ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਹੈ ਤਾਂ ਬੱਚਿਆਂ ਦੇ ਨਾਲ ਇਹ ਖੜੇ ਹੈ। We are very thankful to Doctor Satish ji. We are very thankful to Doctor Satish ji, ਜਿਨ੍ਹਾਂ ਨੇ ਅੱਜ ਇੱਥੇ ਆ ਕੇ ਆਪਣਾ ਪ੍ਰੀਸ਼ੀਅਸ ਸਮਾਂ ਦਿੱਤਾ। ਸਾਡੇ ਵਿੱਚ ਰਮੇਸ਼ ਮਹਿਤਾ ਜੀ, ਆਸਰਾ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਜੀ, ਆਸ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਜੀ ਰੀਤੂ ਸਵੇਰਾ ਜੀ, ਤਾਂ ਸਾਡੀ ਮੈਂ ਕਿਲਾ ਮੁਬਾਰਕ ਸਾਹਿਬ ਦੇ ਵਿੱਚ ਪੁਰਾਤਨ ਵਿਭਾਗ ਵੱਲੋਂ ਜੋ ਉਪਰਾਲਾ ਕੀਤਾ ਗਿਆ ਸਾਡੇ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ, 200 ਸਾਲਾਂ ਦੀ ਜੋ ਜੰਜੀਰ ਤੋਂ ਅਸੀਂ ਨਿਕਲੇ ਹਾਂ, ਉਸ ਦੇ ਸਨਮਾਨ ਲਈ, ਤਾਂ ਮੈਂ ਬੜਾ ਹੀ ਧੰਨਵਾਦ ਕਰਾਂਗੀ ਸਰ ਦਾ, ਜਿਨ੍ਹਾਂ ਨੇ ਸਾਨੂੰ ਇੱਕ ਮੌਕਾ ਦਿੱਤਾ। ਇਸ ਦੇਸ਼ ਦੀ ਆਜ਼ਾਦੀ ਦੇ ਲਈ ਅਸੀਂ ਮਾਣ ਮੰਨ ਰਹੇ ਹਾਂ, ਜੋ ਜੰਜੀਰਾਂ ਕੱਟ ਕੇ ਆਏ ਹਾਂ, ਸਾਨੂੰ ਉਸ ਦੇ ਵਿੱਚ ਸ਼ਾਮਲ ਕੀਤਾ। We are once again thankful to sir.
Bharat ਮਾਤਾ ਕੀ
ਜੈ। The national anthem. National anthem.
Punjab Sindh Gujarat Maratha, Dravida Utkal Vanga, Vindhya Himachal Yamuna Ganga, ਉਛਲ ਚਲ ਸਿਤਰੰਗਾ। ਤਵ ਸ਼ੁਭ ਨਾਮੇ ਜਾਗੇ, ਤਬ ਸ਼ੁਭ ਆਸ਼ੀਸ਼ ਮਾਗੇ, ਗਾਏ ਸਭ ਜੈ ਗਾਥਾ। ਜਨ ਗਣ ਮਨ ਅਧਿਨਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਜੈ ਹੇ, ਜੈ ਹੇ, ਜੈ ਹੇ, ਜੈ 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 ਹੇ।
ਨੇ IndependenceDay ਤੇ ਮੈਨੂੰ ਇੱਥੇ ਝੰਡਾ ਅਨਫਰਲ ਕਰਨ ਦੀ ਬੁਲਾਇਆ ਗਿਆ ਤੇ ਮੈਂ ਇਸ ਲਈ ਬਹੁਤ ਹੀ ਮਾਣ ਮਹਿਸੂਸ ਕਰ ਰਿਹਾ ਤੇ ਮੇਰੇ ਲਈ ਬਹੁਤ ਹੀ ਇਹ ਖੁਸ਼ੀ ਦਾ ਮੌਕਾ ਹੈ ਕਿ ਅਸੀਂ ਇਸ ਫੰਕਸ਼ਨ ਦੇ ਵਿੱਚ ਪਾਰਟਿਸਿਪੇਟ ਕਰ ਰਹੇ ਹਾਂ। ਬਹੁਤ ਸਾਰੇ ਫਰੀਡਮ ਫਾਈਟਰਸ ਦੀ, ਅਨਸੰਗ ਹੀਰੋਜ਼ ਦੀ, ਲੀਡਰਾਂ ਦੀ ਕੁਰਬਾਨੀਆਂ ਦਾ ਸਦਕਾ ਅਸੀਂ ਇਹ ਆਜ਼ਾਦੀ ਹਾਸਲ ਕੀਤੀ।
ਪਰ ਹੁਣ ਸਾਡਾ ਓਡਾ ਹੀ ਫਰਜ਼ ਹੈ ਕਿ ਅਸੀਂ ਜੋ ਆਜ਼ਾਦੀ ਲਈ, ਆਜ਼ਾਦੀ ਇਸ ਕਰਕੇ ਮਿਲੀ ਸੀ ਕਿ ਇਕੁਐਲਿਟੀ ਰੱਖੀ ਜਾਵੇ, ਅਸੀਂ ਮਾਣ ਇੱਜ਼ਤ ਨਾਲ ਰਹਿ ਸਕੀਏ ਤੇ ਸਾਨੂੰ ਬਹੁਤ ਸਾਰੀਆਂ ਓਪਰਚੁਨਿਟੀਆਂ ਦਿੱਤੀਆਂ ਗਈਆਂ ਤਾਂ ਜੋ ਅਸੀਂ, ਸਾਡਾ ਦੇਸ਼, ਸਾਡਾ ਸੂਬਾ, ਅਸੀਂ ਸਾਰੇ ਇਹਦੇ ਨਾਲ ਨਾਲ ਗਰੋ ਕਰਦੇ ਰਹੀਏ। ਤੇ ਹੁਣ ਸਾਡਾ ਫਰਜ਼ ਹੈ ਕਿ ਅਸੀਂ ਆਪਣੀ ਇਮਾਨਦਾਰੀ ਨਾਲ, ਅਸੀਂ ਆਪਣੀ ਮਿਹਨਤ ਨਾਲ, ਅਸੀਂ ਇੱਕ ਦੂਜੇ ਨਾਲ ਰਲ ਮਿਲ ਕੇ ਮਿਹਨਤ ਕਰਦੇ ਰਹੀਏ ਤੇ ਇਸ ਦੇਸ਼ ਨੂੰ ਹੋਰ ਉੱਚੀਆਂ ਉਚਾਈਆਂ ਤੇ ਲੈ ਕੇ ਜਾਂਦੇ ਰਹੀਏ ਤੇ ਸਾਡਾ ਤਿਰੰਗਾ ਝੰਡਾ ਹਮੇਸ਼ਾ ਇਸੇ ਤਰ੍ਹਾਂ ਝੂਲਦਾ ਰਵੇ, ਇਹਦੇ ਨਾਲੋਂ ਵੱਧ ਇਹ ਸਾਡੇ ਦਿਲਾਂ ਦੇ ਵਿੱਚ ਝੂਲਦਾ ਰਵੇ। ਅਸੀਂ ਇਸੇ ਉਮੀਦ ਦੇ ਨਾਲ, ਇਸੇ ਜਿਹੜਾ ਮੰਤਵ ਦੇ ਨਾਲ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ। ਤੇ ਮੈਂ ਫੇਰ ਇੱਕ ਵਾਰ ਇਸ 79ਵੇਂ IndependenceDay ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ, ਖਾਸ ਕਰਕੇ ASI department, ਜਿਨ੍ਹਾਂ ਦਾ ਸਦਕਾ ਇਹ ਫੰਕਸ਼ਨ ਕੀਤਾ ਗਿਆ। ਇਹ ਵੀ ਬਹੁਤ ਹੀ ਜ਼ਿਆਦਾ ਇਸ ਚੀਜ਼ ਦੇ, ਮਤਲਬ ਖੁਸ਼ੀ ਦੇ ਵੀ ਭਾਗੀਦਾਰ ਨੇ ਤੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਸਾਨੂੰ ਇੱਥੇ ਆ ਕੇ ਇਹ ਸੇਵਾ ਦਾ ਮੌਕਾ ਦਿੱਤਾ। Thank you very much.
ਇੱਥੇ ਆਏ ਹੋਏ ਸਾਡੇ ਬਹੁਤ ਹੀ ਮਹਾਨ ਸ਼ਖਸੀਅਤਾਂ ਡਾਕਟਰ ਸਤੀਸ਼ ਜਿੰਦਲ ਜੀ, ਸੀਏ ਸਾਹਿਬ, ਮੈਡਮ ਸ਼ਾਰਦਾ ਜੀ ਔਰ ਹੋਰ ਪਤਵੰਤੇ ਸੱਜਣ, ਅੱਜ ਦੇ ਦਿਹਾੜੇ ਦੀ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਤੇ ਮੈਂ ਇਹੀ ਕਾਮਨਾ ਕਰਦਾ ਕਿ ਸਾਡਾ ਇਹ ਜਿਹੜਾ ਝੰਡਾ ਹੈ, ਇਹ ਹਮੇਸ਼ਾ ਝੂਲਦਾ ਰਹੇ, ਬੁਲੰਦ ਰਹੇ ਤੇ ਜੋ ਸਾਡੇ ਸ਼ਹੀਦਾਂ ਨੇ ਸਾਡੇ ਦੇਸ਼ ਨੂੰ ਆਜ਼ਾਦ ਕਰਨ ਵਾਸਤੇ ਕੁਰਬਾਨੀਆਂ ਦਿੱਤੀਆਂ ਨੇ, ਉਹਨਾਂ ਦਾ ਅਸੀਂ ਫਰਜ਼ ਅਦਾ ਕਰੀਏ ਉਹਨਾਂ ਕੁਰਬਾਨੀਆਂ ਦਾ ਤੇ ਉਹਨਾਂ ਦੇ ਲਈ ਹਮੇਸ਼ਾ ਅਸੀਂ ਨਤਮਸਤਕ ਰਹਾਂਗੇ। ਤੇ ਆਓ ਅੱਜ ਇੱਕ ਅਸੀਂ ਨਾਅਰਾ ਲਗਾਈਏ, ਜੈ ਹਿੰਦ! ਜੈ ਹਿੰਦ! ਜੈ ਹਿੰਦ! ਜੈ ਹਿੰਦ!
ਹਾਂਜੀ ਸਰ, ਕੀ ਕਹਿਣਾ ਚਾਹੋਗੇ? ਅੱਜ ਕਿਲਾ ਮੁਬਾਰਕ ਪਹੁੰਚੇ ਹੋ, ਫਲੈਗ ਦੀ ਰਸਮ ਅਦਾ ਕੀਤੀ ਹੈ।
ਅੱਜ 79ਵੇਂ IndependenceDay ਤੇ ਆਰਕੀਓਲੋਜੀਕਲ ਡਿਪਾਰਟਮੈਂਟ ਕੰਨੀਓਂ ਕਿਲਾ ਮੁਬਾਰਕ ਵਿਖੇ ਜਿਹੜਾ IndependenceDay ਦਾ ਪ੍ਰੋਗਰਾਮ ਅੱਜ ਉਲੀਕਿਆ ਗਿਆ ਹੈ ਤੇ ਉਹਦੇ ਵਿੱਚ ਮੈਨੂੰ ਝੰਡਾ ਫਹਿਰਾਉਣ ਲਈ ਸੱਦਾ ਪੱਤਰ ਦਿੱਤਾ ਗਿਆ ਹੈ। ਇਹਦੀ ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ। ਫਰੀਡਮ ਫਾਈਟਰਸ ਦੀ, ਲੀਡਰਸ ਦੀ, ਉਹਨਾਂ ਦੀਆਂ ਕੁਰਬਾਨੀਆਂ ਸਦਕਾ ਅਸੀਂ ਇਹ ਆਜ਼ਾਦੀ 1947 ਦੇ ਵਿੱਚ ਹਾਸਲ ਕੀਤੀ।
ਆਜ਼ਾਦੀ ਦਾ ਮੇਨ ਮਕਸਦ ਸੀ ਕਿ ਅਸੀਂ ਇਸ ਦੇਸ਼ ਦੇ ਵਿੱਚ ਇੱਕ ਡਿਗਨਿਟੀ ਨਾਲ, ਇੱਕ ਯੂਨਾਈਟਿਡ ਹੋ ਕੇ ਤੇ ਦੇਸ਼ ਦੀ ਤਰੱਕੀ ਵਾਸਤੇ ਅਸੀਂ ਇਹਨੂੰ ਕੰਮ ਕਰਦੇ ਰਹੀਏ ਤੇ ਸਾਰੇ ਜਿਹੜੇ ਹੈ ਬਿਨਾਂ ਕਿਸੇ ਧਰਮ ਤੋਂ, ਬਿਨਾਂ ਕਿਸੇ ਜਾਤ ਤੋਂ ਅਸੀਂ ਇੱਕ ਯੂਨਾਈਟਿਡ ਤੌਰ ਤੇ ਇਸ ਇੰਡੀਆ ਨੂੰ ਅੱਗੇ ਲੈ ਕੇ ਜਾ ਸਕੀਏ। ਇਹਦੇ ਲਈ ਇਹ ਆਜ਼ਾਦੀ ਸਾਨੂੰ ਮਿਲੀ ਸੀ। ਹੁਣ ਇਸ ਆਜ਼ਾਦੀ ਨੂੰ ਕਾਇਮ ਰੱਖਣਾ ਸਾਡੀ ਇੱਕ ਜ਼ਿੰਮੇਵਾਰੀ ਹੈ। ਅਸੀਂ ਸਾਰੇ ਇਮਾਨਦਾਰੀ ਨਾਲ, ਮਿਹਨਤ ਨਾਲ ਅਤੇ ਇਕੱਠੇ ਹੋ ਕੇ ਅਸੀਂ ਕੰਮ ਕਰੀਏ। ਕੋਈ ਕੰਮ ਛੋਟਾ ਜਾਂ ਵੱਡਾ ਨਹੀਂ ਹੈ, ਹਰ ਬੰਦਾ ਇਹਦੇ ਵਿੱਚ ਆਪਣੀਆਂ ਇਨਪੁਟਸ ਤੇ ਆਪਣੀ ਜਿਹੜੀ ਹੈ ਸ਼ਮੂਲੀਅਤ ਪਾ ਸਕਦਾ ਹੈ। ਤੇ ਅਸੀਂ ਸਾਰੇ ਇਕੱਠੇ ਹੋ ਕੇ ਇਸ ਦੇਸ਼ ਨੂੰ, ਇਹ ਸਾਡੇ ਦੇਸ਼ ਦੇ ਝੰਡੇ ਨੂੰ ਹੋਰ ਉਚਾਈਆਂ ਤੱਕ ਲੈ ਕੇ ਜਾਣਾ, ਉਹ ਸਾਡੀ ਇੱਕ ਜ਼ਿੰਮੇਵਾਰੀ ਹੈ। ਤੇ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਸਾਰੇ ਇਕਮੁੱਠ ਹੋ ਕੇ ਆਪਣੇ ਆਪਣੇ ਫੀਲਡ ਦੇ ਵਿੱਚ ਜੋ ਵੀ ਅਸੀਂ ਕਿੱਤਾ ਕਰਦੇ ਹਾਂ, ਉਹਦੇ ਵਿੱਚ ਇਮਾਨਦਾਰੀ, ਮਿਹਨਤ ਨਾਲ ਅਸੀਂ ਕੰਮ ਕਰਦੇ ਰਹੀਏ। ਇੱਕ ਦੂਜੇ ਦਾ ਮੋਢਾ ਫੜ ਕੇ, ਇੱਕ ਦੂਜੇ ਦਾ ਸਾਥ ਦੇ ਕੇ ਅਸੀਂ ਸਾਰੇ ਇਕੱਠੇ ਇੱਕ ਦੂਜੇ ਨਾਲ ਵਧਦੇ ਰਹੀਏ। ਜਿਵੇਂ ਪ੍ਰਧਾਨ ਮੰਤਰੀ ਮੋਦੀ ਜੀ ਨੇ ਵੀ ਕਿਹਾ ਕਿ ਅਸੀਂ ਕਿਸੇ ਦੀ ਲਕੀਰ ਛੋਟੀ ਨਹੀਂ ਕਰਨੀ, ਅਸੀਂ ਆਪਣੀ ਲਕੀਰ ਨੂੰ ਵੱਡਾ ਕਰਨਾ ਹੈ। ਉਹ ਤਾਂ ਹੀ ਵੱਡਾ ਕਰ ਸਕਦੇ ਹਾਂ ਅਗਰ ਅਸੀਂ ਆਪਣੀ ਇਮਾਨਦਾਰੀ, ਮਿਹਨਤ ਤੇ ਇਕੱਠੇ ਹੋ ਕੇ, ਸਭ ਤੋਂ ਵੱਡਾ ਯੂਨਿਟੀ ਜਿਹੜੀ ਹੈ ਉਹਦਾ ਰੋਲ ਹੈ। ਅਸੀਂ ਨਸ਼ਿਆਂ ਤੋਂ ਦੂਰ ਰਹੀਏ, ਅਸੀਂ ਪੜ੍ਹਾਈ ਦੇ ਵਿੱਚ ਅੱਗੇ ਚੱਲੀਏ, ਪੜ੍ਹ ਲਿਖ ਕੇ ਅਸੀਂ ਹਰੇਕ ਕੰਮ ਦੇ ਵਿੱਚ ਕੰਟਰੀਬਿਊਟ ਕਰੀਏ ਤੇ ਸਾਡਾ ਦੇਸ਼ ਦਾ ਤਿਰੰਗਾ ਇਹ ਅਸਮਾਨ ਦੇ ਵਿੱਚ ਵੀ ਝੂਲਦਾ ਰਵੇ ਤੇ ਸਾਡੇ ਦਿਲਾਂ ਦੇ ਵਿੱਚ ਵੀ ਹਮੇਸ਼ਾ ਇਹ ਝੂਲਦਾ ਰਵੇ। ਅਸੀਂ ਇਸੇ ਕਾਮਨਾ ਨਾਲ ਫੇਰ ਦੁਬਾਰਾ ਇਸ 79ਵੇਂ IndependenceDay ਤੇ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕ ਦਿੰਦੇ ਹਾਂ ਤੇ ਖਾਸ ਕਰਕੇ ਆਰਕੀਓਲੋਜੀ ਡਿਪਾਰਟਮੈਂਟ ਦੇ ਸੀਏ ਸਾਹਿਬ ਤੇ ਬਾਕੀ ਜਿਹੜਾ ਸਟਾਫ ਹੈ, ਟੀਚਰ ਸਾਹਿਬਾਨ ਹੈ, ਜਿਹੜੇ ਸਕੂਲ ਦੀ ਇੱਥੇ ਸ਼ਮੂਲੀਅਤ ਹੋਈ, ਇਹਨਾਂ ਸਾਰਿਆਂ ਦਾ ਵੀ ਬਹੁਤ-ਬਹੁਤ ਧੰਨਵਾਦੀ ਵੀ ਹਾਂ ਤੇ ਸਾਰਿਆਂ ਨੂੰ ਇਸ IndependenceDay ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੇ ਹਾਂ।
ਕੀ ਕਹਿਣਾ ਚਾਹੋਗੇ, ਅੱਜ ਕਿਲਾ ਮੁਬਾਰਕ ਪਹੁੰਚੇ ਹੋ?
79th IndependenceDay ਦੇ ਉੱਤੇ ਸਾਨੂੰ ਸ਼੍ਰੀ ਓਮ ਜੀ ਨੇ ਸੱਦਾ ਪੱਤਰ ਭੇਜਿਆ ਕਿ ਆਪਣੇ ਇੱਥੇ ਝੰਡਾ ਲਹਿਰਾਣਾ ਹੈ, ਤਾਂ ਡਾਕਟਰ ਸਤੀਸ਼ ਜੀ ਨੇ ਝੰਡਾ ਲਹਿਰਾਇਆ। ਤਾਂ ਸਾਡਾ Indian National Public School, ਆਸ ਵੈਲਫੇਅਰ ਸੁਸਾਇਟੀ, ਆਸਰਾ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਵੀ ਆਏ ਹੋਏ ਆ ਜੀ। ਮੈਂ ਬੜਾ ਧੰਨਵਾਦੀ ਕਰਦੀ ਹਾਂ ਹਰੀ ਓਮ ਜੀ ਦਾ ਕਿ ਇਹਨਾਂ ਨੇ ਸਾਨੂੰ ਬੁਲਾਇਆ ਤੇ ਸਾਡੇ ਬੱਚਿਆਂ ਨੂੰ ਮੌਕਾ ਦਿੱਤਾ ਕਿ ਉਹਨਾਂ ਨੂੰ ਪਤਾ ਲੱਗੇ ਕਿ ਕਿਸ ਤਰ੍ਹਾਂ ਸਾਡੇ ਦੇਸ਼ ਦੇ ਦੇਸ਼ ਘੁਲਾਟੀਆਂ ਨੇ ਦੇਸ਼ ਨੂੰ ਆਜ਼ਾਦ ਕਰਵਾਇਆ। ਤਾਂ ਬੱਚਿਆਂ ਦੇ ਮਨਾਂ ਦੇ ਵਿੱਚ ਸਭ ਤੋਂ ਵਧੀਆ ਇਹਨਾਂ ਦੀ ਸੋਚ ਸੀ ਕਿ ਛੋਟੇ ਬੱਚਿਆਂ ਤੋਂ ਹੀ ਸ਼ੁਰੂ ਹੋਏਗਾ ਕਿ ਅਸੀਂ ਤਾਂ ਚਲੇ ਜਾਣਾ ਹੈ, ਸਾਡਾ ਆਉਣ ਵਾਲਾ ਫਿਊਚਰ ਸਾਡੇ ਛੋਟੇ ਛੋਟੇ ਬੱਚੇ ਹੈ, ਜਿਨ੍ਹਾਂ ਨੂੰ ਅਵੇਅਰ ਕੀਤਾ ਜਾਏ ਕਿ ਕੱਲ੍ਹ ਨੂੰ ਸਾਡੇ ਦੇਸ਼ ਉੱਤੇ ਕੋਈ ਵੀ ਵਿਪੱਤੀ ਆਉਂਦੀ ਹੈ ਤਾਂ ਫਿਰ ਜਿਸ ਤਰ੍ਹਾਂ ਸਾਡੇ ਦੇਸ਼ ਘੁਲਾਟੀਆਂ ਨੇ ਆਪਣੀ ਜਾਨ ਵਾਰ ਦਿੱਤੀ ਹੈ, ਤਾਂ ਉਵੇਂ ਹੀ ਦੇਸ਼ ਦੀ ਜਦੋਂ ਵੀ ਕੋਈ ਸਾਡੇ ਦੇਸ਼ ਨੂੰ ਕ੍ਰਿਟੀਸਾਈਜ਼ ਕਰਦਾ ਹੈ ਜਾਂ ਕਿਸੇ ਨੂੰ ਕੋਈ ਉਹਨੂੰ ਦਬਾਉਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਵੀ are the one, ਅਸੀਂ ਪਿੱਛੇ ਨਹੀਂ ਹਟਣਾ ਔਰ ਨਾ ਹੀ ਕਦੇ ਹਟੇ ਹੈ। ਸਾਡੇ ਪੰਜਾਬੀ ਹਮੇਸ਼ਾ ਅੱਗੇ ਹੈ ਤੇ ਅੱਗੇ ਹੀ ਰਹਿਣਗੇ ਜੀ। ਧੰਨਵਾਦ ਜੀ।
ਆਜ਼ਾਦੀ ਦਿਵਸ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ, ਸਾਰੇ ਦੇਸ਼ ਨੂੰ, ਸਾਡੇ ਪੰਜਾਬ ਨੂੰ, ਸਾਡੇ ਬੱਚਿਆਂ ਨੂੰ, ਸਾਡੇ ਨਾਲ ਇੱਥੇ ਖੜੇ ਹੋਏ ਸਾਰੇ ਡਿਪਾਰਟਮੈਂਟਸ ਦੇ ਮੈਂਬਰਸ ਨੂੰ ਬਹੁਤ-ਬਹੁਤ ਮੁਬਾਰਕਾਂ ਨੇ। ਆਜ਼ਾਦੀ ਜਿਹੜੀ ਕਿ ਸਾਨੂੰ ਬੜੀ ਔਖਾਂ ਬਾਅਦ ਮਿਲੀ ਹੈ ਤੇ ਅੱਜ ਇੱਥੇ ਝੰਡਾ ਲਹਿਰਾਉਣ ਦੀ ਰਸਮ ਡਾਕਟਰ ਜਿੰਦਲ ਜੀ ਨੇ ਕੀਤੀ ਹੈ। ਇੰਡੀਅਨ ਨੈਸ਼ਨਲ ਪਬਲਿਕ ਸਕੂਲ ਦੇ ਬੱਚੇ ਇੱਥੇ ਆਏ ਹੋਏ ਨੇ, ਆਸਰਾ ਵੈਲਫੇਅਰ ਸੁਸਾਇਟੀ ਦੇ ਰਮੇਸ਼ ਜੀ ਤੇ ਮੈਂ ਰਿਤੂ ਸਵੇਰਾ ਵੀ ਅਸੀਂ ਤੇ ਸ਼੍ਰੀ ਓਮ ਜੀ, ਜਿਹੜੇ ਕਿ ਪੁਰਾਤਨ ਵਿਭਾਗ ਨੂੰ ਸਾਂਭ ਰਹੇ ਹੈ। ਇੱਥੇ ਕਿਲੇ ਦੇ ਵਿੱਚ ਪਹਿਲਾਂ ਦੇਖਿਆ ਗਿਆ ਸੀਗਾ ਕਿ ਕੁਝ ਵੀ ਨਹੀਂ ਸੀ, ਸਾਰਾ ਗਿਰਨ ਦੇ ਕੋਸ ਤੇ ਸੀ, ਕਗਾਰ ਤੇ, ਬਟ ਜਦੋਂ ਤੋਂ ਇੱਥੇ ਪੁਰਾਤਨ ਵਿਭਾਗ ਨੇ ਆ ਕੇ ਕਿਲਾ ਸਾਹਿਬ ਨੂੰ ਸਾਂਭਿਆ ਤੇ ਅੱਜ ਇਹਦੀ ਨੁਹਾਰ ਬਦਲੀ ਪਈ ਹੈ। ਇੱਥੇ ਬੰਦ ਕੀਤਾ ਹੋਇਆ ਉੱਪਰ ਆਉਣ ਵਾਸਤੇ ਤੇ ਅਸੀਂ ਬਹੁਤ ਆਪਦੇ ਆਪ ਨੂੰ ਲੱਕੀ ਸਮਝ ਰਹੇ ਹਾਂ ਕਿ ਇੰਨੇ ਸਾਲਾਂ ਬਾਅਦ, ਕਿਉਂਕਿ ਬਚਪਨ ਬਠਿੰਡੇ ਦੇ ਵਿੱਚ ਹੀ ਬੀਤਿਆ ਤੇ ਬੜੇ ਸਾਲਾਂ ਬਾਅਦ ਇੱਥੇ ਆਉਣ ਦਾ ਮੌਕਾ ਮਿਲਿਆ, ਉਸ ਦੇ ਸ਼ੁਕਰਗੁਜ਼ਾਰ ਅਸੀਂ ਉਸ ਵਾਸਤੇ ਸ਼੍ਰੀ ਓਮ ਜੀ ਦੇ ਹਾਂ, ਇਹਨਾਂ ਦੇ ਡਿਪਾਰਟਮੈਂਟ ਦੇ ਹਾਂ। ਇਸ ਕਰਕੇ ਅਸੀਂ ਸਾਰਿਆਂ ਨੂੰ ਵਧਾਈਆਂ ਦਿੰਦੇ ਹਾਂ ਕਿ ਇੱਥੇ ਆਜ਼ਾਦੀ ਦਿਵਸ ਸਾਡਾ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਝੰਡਾ ਲਹਿਰਾਇਆ ਗਿਆ ਤੇ ਬਹੁਤ ਸ਼ੁਭਕਾਮਨਾਵਾਂ ਸਾਰਿਆਂ ਨੂੰ।
ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਰਮੇਸ਼ ਮਹਿਤਾ, ਪ੍ਰਧਾਨ ਆਸਰਾ ਵੈਲਫੇਅਰ ਸੁਸਾਇਟੀ। ਅੱਜ 79ਵੇਂ ਸੁਤੰਤਰਤਾ ਦਿਵਸ ਦੇ ਮੌਕੇ ਤੇ ਸਾਰੇ ਹੀ ਦੇਸ਼ ਵਾਸੀਆਂ ਨੂੰ, ਪੰਜਾਬੀਆਂ ਨੂੰ, ਪੰਜਾਬ ਵਾਸੀਆਂ ਨੂੰ, ਸਾਰਿਆਂ ਨੂੰ ਅਸੀਂ ਬਹੁਤ ਹੀ ਬਹੁਤ ਮੁਬਾਰਕਬਾਦ ਦਿੰਦੇ ਹਾਂ। ਅੱਜ ਸਾਨੂੰ ਜਿਹੜਾ ਹੈਗਾ ਹਰੀ ਓਮ ਜੀ, ਜਿਹੜੇ ਫੋਰੈਕਸ ਵਿਭਾਗ ਦੇ ਜਿਹੜੇ ਇੱਥੋਂ ਦੇ ਇੰਚਾਰਜ ਨੇ ਕਿਲਾ ਮੁਬਾਰਕ ਦੇ, ਤੇ ਇਹਨਾਂ ਦੇ ਸੱਦੇ ਤੇ ਜਿਹੜਾ madam Sharda Chopra, Sharda institute, Indian national public school, ਆਸ ਵੈਲਫੇਅਰ ਸੁਸਾਇਟੀ ਦੇ ਰਿਤੂ ਜੀ ਦਾ ਮੈਂ ਧੰਨਵਾਦ ਕਰਦਾ ਹਾਂ। ਇਹਨਾਂ ਦੇ ਬੁਲਾਵੇ ਤੇ ਅਸੀਂ ਇੱਥੇ ਪਹੁੰਚੇ ਹਾਂ। ਅੱਜ ਦਾ ਜਿਹੜਾ ਸੁਤੰਤਰਤਾ ਦਿਵਸ ਹੈ, ਉਹਦੇ ਉੱਤੇ ਜਿਹੜਾ ਫੋਰੈਕਸ ਵਿਭਾਗ ਨੇ ਪ੍ਰੋਗਰੈਸ ਇੱਥੇ ਕੀਤੀ ਹੈ ਹਰੀਓਮ ਜੀ ਨੇ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਪਹਿਲੀ ਵਾਰ ਮੈਨੂੰ ਆਉਣ ਦਾ ਇੱਥੇ ਮੌਕਾ ਮਿਲਿਆ 15 ਅਗਸਤ ਦੇ ਦਿਵਸ ਦੇ ਮੌਕੇ ਤੇ, ਤੇ ਮੈਂ ਇਹਨਾਂ ਨੂੰ ਫੇਰ ਸਾਰੀ NGO ਅਤੇ ਸਾਡੀਆਂ ਮੈਡਮਾਂ ਜਿਹੜੀਆਂ ਸਾਡੇ ਨਾਲ ਆਈਆਂ, ਤੇ ਮੈਂ ਇਹਨਾਂ ਨੂੰ ਵਧਾਈ ਦਿੰਦਾ ਅੱਜ ਦੇ ਦਿਨ Bathinda ਵਾਸੀਆਂ ਨੂੰ ਵੀ ਤੇ ਦੇਸ਼ ਵਾਸੀਆਂ ਨੂੰ।